ਇਹ ਹਾਲਾਤ ਨੇ ਗਰਾਊਂਡ ਜ਼ੀਰੋ ਦੇ, ਆਪਾਂ ਖੇਤਾਂ ਦੇ ਵਿੱਚ ਖੜ੍ਹੇ ਹਾਂ। ਇਸ ਟਾਈਮ ਖੜ੍ਹੇ ਹਾਂ ਸੇਮ ਨਾਲਾ। ਮੇਰੀ ਜ਼ਿੰਦਗੀ 'ਚ ਇਹ ਸੇਮ ਨਾਲਾ ਤਾਂ ਹਰ ਸਾਲ ਹੀ ਭਰਦਾ, ਜ਼ਿੰਦਗੀ 'ਚ ਪਹਿਲੀ ਵਾਰ ਹੋਇਆ ਕਿ ਸੇਮ ਨਾਲਾ, ਇੱਧਰ ਦਿਖਾ ਦਿਓ ਤੇ, ਪਾਰ ਕਰ ਗਿਆ ਸਾਰੇ ਖੇਤਾਂ ਨੂੰ। ਇਹ ਪਾਣੀ ਖਿੱਚਣ ਵਾਸਤੇ ਸੀ ਤੇ ਅੱਜ ਇਹ ਖੇਤਾਂ ਦੇ ਵਿੱਚ ਪਾਣੀ ਵਾੜ ਰਿਹਾ। ਬਹੁਤ ਹਾਲਾਤ ਮਾੜੇ ਨੇ ਤੇ ਤੁਹਾਨੂੰ ਖੇਤਾਂ ਦਾ ਹਾਲ ਵੀ ਦਿਖਾਉਂਦੇ ਆ। ਤੇ ਸੇਮ ਨਾਲੇ ਦਾ ਦੇਖੋ ਪਹਿਲਾਂ, ਜਿਵੇਂ ਇੱਕ ਦਰਿਆ ਭਰਿਆ ਜਾਂਦਾ ਹੁੰਦਾ, ਜਿਵੇਂ ਸੁਲਤਾਨਪੁਰ ਲੋਧੀ ਕੰਨੀ ਹਾਲਾਤ ਨੇ, ਜਿਹੜੇ ਸਾਡੇ ਬਰਨਾਲੇ ਜ਼ਿਲ੍ਹੇ ਦਾ ਪਿੰਡ ਰਾਜੀ ਹੈ, ਰਾਜੀ ਦੇ ਹਾਲਾਤ ਵੀ ਕੋਈ ਬਾਹਲੇ ਵਧੀਆ ਨਹੀਂ। 22 ਘੰਟੇ ਹੋ ਗਏ ਨੇ ਰੋਕ ਰੋਕ ਬਾਰਿਸ਼ ਹੁੰਦੀ ਨੂੰ। ਭਾਰੀ ਬਾਰਿਸ਼ ਹੋ ਜਾਂਦੀ ਹੈ, ਫੇਰ ਖੜ੍ਹ ਜਾਂਦੀ ਹੈ, ਭਾਰੀ ਬਾਰਿਸ਼ ਹੋ ਜਾਂਦੀ ਹੈ, ਫੇਰ ਖੜ੍ਹ ਜਾਂਦੀ ਹੈ। ਤੇ ਗਰਾਊਂਡ ਜ਼ੀਰੋ ਦੀ ਰਿਪੋਰਟ ਹੈ, ਤੁਹਾਨੂੰ ਕਈ ਥਾਵੇਂ, ਪੰਜ ਸੱਤ ਥਾਵੇਂ ਜਗ੍ਹਾ ਤੇ ਤੁਹਾਨੂੰ ਦਿਖਾਵਾਂਗੇ ਕੀ ਹਾਲ ਨੇ ਸਾਡੇ ਪਿੰਡ ਦੇ। ਦੁੱਧ ਕਿਹੜਾ ਸਾਰਾ ਨਾਲਾ ਦਿਖਾ ਰਹੇ। ਤੇ ਇਹਦੇ ਵਿੱਚ ਦੋ ਤਿੰਨ ਨਾਲੇ ਛੋਟੇ ਰਲਦੇ ਨੇ।
ਇਹ ਮੈਂ ਤਾਂ ਕਦੇ ਭਰਿਆ ਹੀ ਨਹੀਂ ਦੇਖਿਆ ਹੈਗਾ, ਆਹ ਨਾਲਾ ਸੁੱਕਾ ਹੀ ਹੁੰਦਾ ਹੈਗਾ।
ਇਹਦਾ ਪਾਣੀ ਪਿੰਡ ਕੰਨੀ ਨੂੰ ਜਾਣ ਲੱਗ ਗਿਆ ਜੀ ਹੁਣ। ਇਹ ਹਾਲਾਤ ਹੋ ਗਏ ਨੇ। ਚਲੋ ਜੀ, ਆਪਾਂ ਲੈ ਲੋਕ ਖੇਤਾਂ 'ਚ ਟਰੈਕਟਰਾਂ ਤੇ, ਮੋਟਰਸਾਈਕਲਾਂ ਤੇ, ਫੀਟਰ ਰੇਹੜੇ 'ਚ, ਕੁਛ ਮੀਂਹ ਦੀ ਮਸਤੀ ਵੀ ਹੈ ਤੇ ਕੁਛ ਸਾਨੂੰ ਭਾਈ ਦੁੱਖ ਵੀ, ਜਿਹਦੀ ਜੀਰੀ ਡੁੱਬ ਗਈ, ਸਾਡੀ ਜਿਵੇਂ ਡੁੱਬੀ ਪਈ ਹੈ। ਤੇ ਇਹ ਮੁੰਡੇ ਮਸਤੀ 'ਚ ਨੇ। ਕਿਵੇਂ ਆ ਮੀਂਹ ਦਾ ਕੰਮ? ਨਹਿਰ ਤੇ ਚੱਲਦੇ, ਨਹਿਰ ਦਾ ਬਹੁਤ ਕਹਿੰਦੇ ਬਰਾਬਰ ਹੋਇਆ ਪਿਆ, ਉੱਥੇ ਦੂਰ ਹੀ ਰਹੋ, ਨਹਿਰ ਤੋਂ ਟੁੱਟਣ ਤੇ ਹੈ। ਤੇ ਇਹ ਮੁੰਡੇ ਮਸਤੀ 'ਚ ਨੇ ਪੂਰੀ 'ਚ। ਤੇ ਹਾਲਾਤ ਨੇ ਜਿਹੜੇ ਪਿੰਡ ਦੇ ਨਾਜ਼ੁਕ ਨੇ। ਚਲੋ ਇਹ ਉਮਰ ਹੁੰਦੀ ਹੈ ਜਿਹੜੀ ਹੱਸਣ ਖੇਡਣ ਦੀ, ਮਸਤੀ ਦੀ ਹੁੰਦੀ ਹੈ। ਤੇ ਪਾਣੀ ਤੁਸੀਂ ਦੇਖ ਸਕਦੇ ਹੋ ਝੋਨੇ 'ਚ ਕਿਸ ਤਰ੍ਹਾਂ ਪਾਣੀ ਨੇ ਡੁਬੋ ਰੱਖਿਆ ਪਿੰਡ, ਮਤਲਬ ਕਿ ਪਿੰਡ ਕੰਨੀ ਨੂੰ ਪਾਣੀ ਹੋ ਗਿਆ, ਨਾਲੇ ਦਾ ਉਫਾਨ ਪਿੰਡ ਵਾਲੇ ਖੇਤਾਂ ਕੰਨੀ ਨੂੰ ਹੋ ਗਿਆ। ਤੇ ਇਸ ਤਰ੍ਹਾਂ ਇਹ ਨੌਜਵਾਨ ਆਪਦੀ ਮਸਤੀ 'ਚ ਨੇ। ਸ਼ੇਰੂ, ਕਿਵੇਂ ਗੱਲਬਾਤ ਆ? ਸ਼ੇਰੂ ਨੂੰ ਪਾਲਾ ਚੜ੍ਹਿਆ ਪਿਆ।
ਸਾਰੇ ਕਿਤੇ ਘਾਰੇ ਪਏ ਪਏ ਬਾਈ ਅੱਗੇ ਸਾਰੇ।
ਹੈਂ?
ਸਾਰੀ ਸੜਕ ਖਰਾਬ।
ਠੀਕ ਹੈ, ਹੌਲੀ ਚਲਾਓ ਪੁੱਤ, ਚੰਗਾ। ਇਹਨੂੰ ਕਹੇ ਹੌਲੀ ਚਲਾ ਲਓ, ਸੱਟ ਨਾ ਖਾ। ਇਹਨਾਂ ਨੂੰ ਕੁਛ ਨਹੀਂ ਹੁੰਦਾ, 2 ਦਿਨਾਂ 'ਚ ਪਾਣੀ ਨਿਕਲ ਜੂ ਫਿਰ। ਹੁਣ ਵੀ ਮੀਂਹ ਹਟ ਜੇ। ਦੇਖ ਸਕਦੇ ਹੋ, ਅਸੀਂ ਤੁਰ ਫਿਰ ਕੇ ਵੀ ਮੁਆਇਨਾ ਕਰ ਰਹੇ ਹਾਂ। ਸੜਕ ਦੇ ਉੱਪਰ ਆਉਣ ਨੂੰ ਆ ਪਾਣੀ, ਦੇਖ ਸਕਦੇ ਹੋ ਤੁਸੀਂ ਹਾਲਾਤ। ਜਦੋਂ ਇਹ ਸਾਡੇ ਪਿੰਡ ਦਾ ਸਭ ਤੋਂ ਉੱਚੇ ਖੇਤ ਨੇ, ਜਦੋਂ ਇਹ ਖੇਤਾਂ ਦੇ ਹਾਲਾਤ ਇਹ ਨੇ, ਤੁਹਾਨੂੰ ਇਹ ਤੋਂ ਬਾਅਦ ਨੀਵਿਆਂ 'ਚ ਲੈ ਕੇ ਚੱਲਾਂਗੇ। ਜਿਵੇਂ ਸਾਡੇ ਟਿੱਬਿਆਂ ਵਾਲਾ ਏਰੀਆ, ਉਹ ਬਹੁਤ ਨੀਵਾਂ ਕਰਤਾ ਲੋਕਾਂ ਨੇ ਚੱਕ ਚੱਕ, ਉੱਥੇ ਜੀਰੀਆਂ ਬਿਲਕੁਲ ਡੁੱਬ ਚੁੱਕੀਆਂ ਨੇ। ਮੈਨੂੰ ਫੋਨ ਆਏ ਤੇ ਦੋ ਤਿੰਨ, ਕਹਿੰਦੇ ਇੱਧਰ ਵੀਡੀਓ ਬਣਾ ਕੇ ਲਿਜਾ ਬਾਈ, ਵਲੌਗ, ਨੁਕਸਾਨ ਦਿਖਾ। ਤੇ ਆਪਾਂ ਉੱਧਰ ਚੱਲਾਂਗੇ। ਆਹ ਸਾਡੇ ਪਿੰਡ ਦੀ ਸਭ ਤੋਂ ਉੱਚੀ ਧਰਤੀ ਹੈ, ਇਹ ਵੀ ਪਹੇ 'ਚ ਪਾਣੀ ਵੜਨ ਨੂੰ ਤਿਆਰ।
ਆਹ ਖਾਲ ਖੂਲ ਕਿੰਨੇ ਉੱਚੇ
ਪਾਲਾ ਚੜ੍ਹ ਚੁੱਕਿਆ, ਆਵਾਜ਼ ਵੀ ਕੰਬਣ ਲੱਗ ਗਈ ਜੀ, ਪਾਲਾ ਲੱਗਣ ਲੱਗ ਗਿਆ, ਇੰਨੀ ਠੰਡ ਹੋ ਗਈ। ਤੇ ਫਿਰ ਆਪਾਂ ਨਹਿਰ ਤੇ ਚੱਲਦੇ, ਨਹਿਰ ਦੇ ਹਾਲਾਤ ਵੀ ਕਹਿੰਦੇ ਨਾਜ਼ੁਕ ਨੇ। ਨਹਿਰ ਦਿਖਾਉਂਦੇ ਤੁਹਾਨੂੰ।
ਫੇਰ ਅੱਗੇ ਚੱਲਦੇ ਆਪਾਂ। ਇਹ ਸਾਡੇ ਏਰੀਏ ਦੀ ਸਭ ਤੋਂ ਉੱਚੀ ਧਰਤੀ ਹੈ, ਜਦੋਂ ਇੱਥੇ ਇਹ ਹਾਲਾਤ ਨੇ। ਉਹ ਨਾਲਾ ਸਾਰਾ ਉੱਪਰ ਉਛਲ ਗਿਆ ਨਾਲਾ ਸਾਰਾ।
ਚੜ੍ਹਿਆ ਪਿਆ ਬੱਦਲ, ਉੱਤੇ ਬੱਦਲ ਹੀ ਬੱਦਲ ਆ।
1509 ਆ ਗਿਆ ਨਾ।
ਹਾਂ।
ਇਸ ਟਾਈਮ ਖੜ੍ਹੇ ਹਾਂ ਅਸੀਂ, ਚਾਰ ਪਿੰਡਾਂ ਦੀ ਜੂਹ ਹੈ ਇੱਥੇ। ਸਾਡੇ ਇੱਥੇ ਬਹੁਤ ਹੀ ਸ਼ਕਤੀ ਵਾਲੇ ਮਹਾਰਾਜ ਹੋਏ ਨੇ, ਬਾਬਾ ਕਰਮ ਸਿੰਘ ਜੀ, ਗੁਰਦੁਆਰਾ ਸਾਹਿਬ ਹੈ। ਇੱਥੇ ਨਾਲ ਹੀ ਨਹਿਰ ਆ ਸਾਡੀ। ਜੋ ਅਸੀਂ ਨਹਿਰ ਦੇ ਹਾਲਾਤ ਦੇਖ ਰਹੇ ਹਾਂ ਹੁਣ, ਬਹੁਤ ਨਾਜ਼ੁਕ ਨੇ। ਖਤਰੇ ਦੀ ਘੰਟੀ ਹੈ, ਨਹਿਰ ਦੱਸ ਰਹੀ ਹੈ, ਕਿਸੇ ਵੇਲੇ ਵੀ ਕੁਝ ਹੋ ਸਕਦਾ। ਤੁਸੀਂ ਪਾਣੀ ਦੇਖੋ, ਤਕਰੀਬਨ 4-5 ਇੰਚ ਨੀਵਾਂ ਇੱਥੋਂ ਨਹਿਰ ਤੋਂ। ਬਹੁਤ ਹਾਲਾਤ ਮਾੜੇ ਨੇ। ਤੇ ਵਾਹਿਗੁਰੂ ਸੁੱਖ ਰੱਖੇ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਬਾਬਾ ਕਰਮ ਸਿੰਘ ਜੀ, ਪਰਮਾਤਮਾ ਹੁਣ ਮੀਂਹ ਨੂੰ ਠੱਲ੍ਹ ਪਾਵੇ ਤੇ ਜਿਹੜੀਆਂ ਨਹਿਰਾਂ ਕੱਸੀਆਂ ਉਫਾਨ ਤੇ ਹੋਈਆਂ ਨੇ ਤੇ 10-5 ਘੰਟਿਆਂ 'ਚ ਸੈੱਟ ਹੋ ਜਾਣਗੀਆਂ। ਵਾਹਿਗੁਰੂ ਸੁੱਖ ਰੱਖੇ। ਤੁਸੀਂ ਦੇਖੋ ਨਹਿਰ ਕਿਸ ਤਰ੍ਹਾਂ ਭਰੀ ਹੋਈ ਹੈ। ਬਹੁਤ ਮਾੜੇ ਹਾਲਾਤ ਨੇ। ਟੁੱਟਣ ਨੂੰ ਉਫਾਨ ਨੂੰ ਨਹਿਰ ਖਤਰੇ ਦੀ ਘੰਟੀ ਨੂੰ ਟੱਚ ਕਰ ਗਈ ਹੈ। ਤੇ
ਆਹ ਦੇਖ, ਆਹ ਜਮਾ ਕੁਛ ਵੀ ਨਹੀਂ ਹੈਗਾ।
ਬਹੁਤ ਮਾੜੇ ਹਾਲਾਤ ਨੇ, ਤੁਸੀਂ ਦੇਖ ਸਕਦੇ ਹੋ। ਤੇ ਚਲੋ ਜੀ, ਹੁਣ ਤੁਹਾਨੂੰ ਦਿਖਾਉਣਾ ਨੀਵੇਂ ਖੇਤ ਨੇ ਜਿਹੜੇ ਸਾਡੇ ਪਿੰਡ ਦੇ। ਇਸ ਟਾਈਮ ਸਭ ਤੋਂ ਉੱਚੇ ਖੇਤਾਂ 'ਚ ਖੜ੍ਹੇ ਆ। ਇਦੋਂ ਬਾਅਦ ਤੁਹਾਨੂੰ ਨੀਵੇਂ ਖੇਤ ਦਿਖਾਉਣੇ ਜਿਹੜੇ ਸਾਡੇ ਪਿੰਡ ਦੇ ਨੀਵੇਂ ਖੇਤ ਨੇ। ਉੱਥੋਂ ਦੇ ਹਾਲਾਤ ਤਾਂ ਹੈਰਾਨੀਜਨਕ ਹੀ ਹੋਣੇ, ਜਦੋਂ ਇੱਥੋਂ ਦੇ ਇਹ ਹਾਲਾਤ ਨੇ। ਚਲੋ ਲੈ ਕੇ ਚੱਲਦੇ ਹਾਂ ਤੁਹਾਨੂੰ। ਹਾਲਾਤ ਬਹੁਤ ਨਾਜ਼ੁਕ ਨੇ। ਇੱਧਰ ਆਪਣਾ ਖੇਤ ਆ ਗਿਆ, ਆਪਣੇ ਖੇਤ ਨੂੰ ਦੂਜੇ ਖੇਤਾਂ ਦਾ ਪਾਣੀ ਨਿਕਲਦਾ ਸੀ। ਆਪਣੇ ਖੇਤਾਂ ਤੋਂ ਗਾਹਾਂ ਪਾਣੀ ਕ੍ਰਾਸ ਨਹੀਂ ਹੁੰਦਾ, ਕਿਉਂ ਆਪਣੇ ਘਰ ਆ ਗਏ ਉੱਧਰ ਨਾਲ। ਇਸੇ ਕਰਕੇ ਜਿਹੜੀ ਇਹ ਕੱਸੀ ਵਾਲਾ ਪੁਲੀ ਤੀ ਉਹ ਬੰਦ ਕਰ ਰਹੇ ਆ। ਸਾਡੇ ਅੱਜ ਕੱਲ੍ਹ ਨਜਾਇਜ਼ ਪਾਣੀ ਪੈ ਰਿਹਾ ਸੀ ਤੇ ਬਹੁਤ ਔਖਾ ਬਾਈ, ਕਹੀ ਦਿੰਦਾ ਅਗਲਾ ਜੱਟ ਹਨਾ। ਬਾਹਲਾ ਮੀਂਹ ਵੀ ਮਾਰ ਜਾਂਦਾ, ਸਾਰੇ ਪੰਜਾਬ ਤੇ ਗਰੋਹ ਚੱਲ ਰਿਹਾ। ਵਾਹਿਗੁਰੂ ਸੁੱਖ ਰੱਖੇ ਪ੍ਰਮਾਤਮਾ ਅੱਗੇ ਤੋਂ। ਤੇ ਮੀਂਹ ਫੇਰ ਉਤਰਿਆ ਬਾਈ, ਬਹੁਤ ਜ਼ੋਰ ਦਾ ਫੇਰ ਆ ਗਿਆ, ਜਿੰਨਾ ਕਹਿ ਰਹੇ ਉਨੇ ਜ਼ੋਰ ਦਾ ਹੀ ਆ ਗਿਆ। ਹਾਂਜੀ, ਜਿਹੜੇ ਅਸੀਂ ਹੁਣ ਪਹਿਲਾਂ ਤੁਹਾਨੂੰ ਨਹਿਰ ਵਾਲਾ ਪਾਸਾ ਦਿਖਾਇਆ, ਹੁਣ ਅਸੀਂ ਟਿੱਬੇ ਵਾਲੀ ਸਾਈਡ ਆਏ। ਟਿੱਬੇ ਵਾਲੀ ਸਾਈਡ ਮਿੱਟੀਆਂ ਜ਼ਿਆਦਾ ਚੱਕੀਆਂ ਗਈਆਂ ਹੋਏ, ਪਾਣੀ ਦੇ ਹਾਲਾਤ ਦੇਖੋ ਕਿਵੇਂ ਨਿਕਲਦਾ ਪੁਲੀਆਂ ਵਿੱਚ। ਤੁਸੀਂ ਹਿਸਾਬ ਸਕਦੇ ਹੋ ਵੀ ਕਿੰਨਾ ਮੀਂਹ ਪਿਆ ਹੋਊਗਾ, ਕਿੰਨਾ ਮੀਂਹ ਪਿਆ, ਤੁਸੀਂ ਪਾਣੀ ਦਾ ਹਿਸਾਬ ਲਾ ਲਓ। ਨਾਲ ਆਹ ਖੇਤਾਂ ਵਾਲੇ ਬਾਈ ਖੜ੍ਹੇ ਨੇ, ਕਹਿੰਦੇ ਬਾਈ ਕੇਰਾਂ ਇੱਧਰ 50-60 ਕਿੱਲਿਆਂ ਦਾ ਬੁਰਾ ਹਾਲ ਆ ਜੀਰੀ ਦਾ, ਡੁੱਬਣ ਕਿਨਾਰੇ ਆ। ਤੇ ਜਿਹੜਾ ਆਹ ਪਾਣੀ ਨਿਕਲ ਰਿਹਾ, ਇਹਨੇ ਮਾਰ ਕਰਨੀ ਆ ਅਕੈਡਮੀ ਕੋਲੇ। ਅਕੈਡਮੀ ਕੋਲੇ 20-50 ਕਿੱਲੇ ਡੁੱਬ ਗਏ ਉੱਥੇ ਨਾ।
ਹਾਂ, 20-50।
ਉੱਥੇ ਬਹੁਤ ਨੁਕਸਾਨ। ਤੁਸੀਂ ਦੇਖ ਸਕਦੇ ਹੋ ਜੀ ਵੀਰੇ, ਪਾਣੀ ਇੱਥੇ ਇੱਥੇ ਆਉਣਾ ਹੈ। ਤੇ ਇਹ ਝੋਨੇ ਬਿਲਕੁਲ ਬਰਬਾਦ ਹੋਣ ਦੇ ਕਿਨਾਰੇ ਨੇ। ਤੇ ਇਹ ਵੀਡੀਓ ਦਾ ਮਕਸਦ ਤੁਹਾਨੂੰ ਇਹ ਦਿਖਾਉਣੇ ਆ ਵੀ ਕਿੰਨੀ ਮਿਹਨਤ ਨਾਲ ਕਿਸਾਨ ਫਸਲ ਪਾਲਦਾ ਤੇ ਪਰ ਠੇਕੇ ਭਰਦਾ ਮਹਿੰਗੇ ਭਾਅ ਦੇ ਤੇ ਲੇਬਰਾਂ ਤੋਂ ਕੰਮ ਕਰਾਉਂਦਾ, ਸਭ ਦਾ ਡੰਗ ਸਰ ਜਾਂਦਾ। ਪਰ ਐਂਡ ਤੇ ਆ ਕੇ ਜਦੋਂ ਨਾਲੇ ਨਹੀਂ ਸਾਫ਼ ਹੁੰਦੇ, ਡਰੇਨਾਂ ਨਹੀਂ ਸਾਫ਼ ਹੁੰਦੀਆਂ ਤੇ ਕਿਸਾਨ ਨੂੰ ਮਾਰ ਪੈ ਜਾਂਦੀ ਹੈ। ਸਭ ਤੋਂ ਵੱਧ ਮਾਰ ਪੈਂਦੀ ਹੈ ਝੋਤਾਂ ਨੂੰ। ਸਾਡਾ ਆਪਦਾ ਬਾਣ ਵੀ ਨਹੀਂ ਦਾ ਝੋਤਾ, ਉਹ ਡੁੱਬ ਗਿਆ ਬਾਈ। ਤੇ ਆਹ ਸਾਰੇ ਝੋਤਾਂ ਨੇ। ਤਾਂ ਦੇਖੋ ਤੁਸੀਂ ਪਾਣੀ ਜਿਵੇਂ ਮੱਛੀਆਂ ਛੱਡੀਆਂ ਹੁੰਦੀਆਂ ਤਲਾਬ 'ਚ, ਇੱਥੇ ਮੇਰੇ
ਆਹ ਪਹੇ ਕਿੰਨੇ ਉੱਚੇ ਉੱਚੇ ਪਏ ਨੇ, ਸਾਰੇ ਡੁੱਬੇ ਪਏ ਨੇ।
ਪਾਣੀ ਆ ਦੇਖੋ ਜੀ, ਤੁਸੀਂ ਹਾਲਾਤ ਦੇਖ ਸਕਦੇ ਹੋ। ਮਾਮਾ, ਕਿਵੇਂ ਗੱਲ ਦੇਖ, ਇਹ ਪਾਣੀ ਘੱਟੋ ਘੱਟ 200 ਕਿੱਲੇ ਦਾ ਪਾਣੀ ਚੱਲਿਆ ਹੋਇਆ ਹੈ। ਜਦੋਂ ਸਭ ਤੋਂ ਉੱਚੇ ਥਾਂ 'ਚ ਖੜੇ ਆਪਾਂ, ਇੱਥੇ 2 ਫੁੱਟ ਪਾਣੀ ਹੈ, ਇੱਥੇ 1.5 1.5 ਫੁੱਟ। ਕੀ ਹਾਲਾਤ ਹੋਣਗੇ ਤੁਸੀਂ, ਕੀ ਮੰਜ਼ਰ ਹੋਊਗਾ ਆਪਣੇ ਏਰੀਆ ਦਾ, ਆਪ ਹੀ ਦੇਖ ਸਕਦੇ ਹੋ। ਤੇ ਇਹ ਵੀਡੀਓ ਬਣਾਉਣ ਦਾ ਮਕਸਦ ਇਹੀ ਹੈ ਕਿ ਕਿਸਾਨ ਨੂੰ ਜਦੋਂ ਮਾਰ ਪੈਂਦੀ ਹੈ, ਜਾਂ ਤਾਂ ਸੋਕੇ ਦੀ ਪੈਂਦੀ ਹੈ ਜਾਂ ਮੀਂਹ ਦੀ ਪੈਂਦੀ ਹੈ। ਵਾਹਿਗੁਰੂ ਅੱਗੇ ਤੋਂ ਲੋਟ ਰੱਖੇ। ਹੁਣ ਵੀ ਜੇ ਮੀਂਹ ਹਟ ਜੇ, ਸਾਡੇ ਹੌਲੀ ਹੌਲੀ 2-4 ਘੰਟੇ 'ਚ, 2 ਦਿਨਾਂ 'ਚ, 4 ਦਿਨਾਂ 'ਚ, 6 ਦਿਨਾਂ 'ਚ ਸੈਟਿੰਗ ਹੋ ਜੂਗੀ, ਪਾਣੀ ਖਾ ਜੂ ਧਰਤੀ। ਨਹੀਂ, ਨੀਵੀਆਂ ਥਾਵਾਂ ਦੇ ਹਾਲਾਤ ਬਹੁਤ ਨਾਜ਼ੁਕ ਨੇ। ਚਲੋ ਜੀ, ਮਿਲਦੇ ਹਾਂ ਅੱਗੇ ਤੁਹਾਨੂੰ। ਧੰਨਵਾਦ। ਖੜਾ ਪਿੰਡ ਦੇ ਇੱਕ ਚੌਂਕ 'ਚ ਤੇ ਤੁਸੀਂ ਦੇਖ ਸਕਦੇ ਹੋ ਇੱਧਰ ਵੀ ਪਾਣੀ ਦੇਖੋ, ਨਹਿਰਾਂ ਵਾਂਗੂ ਪਾਣੀ ਆਉਂਦਾ, ਜਿਵੇਂ ਸਲਾਬ ਆ ਗਿਆ, ਕਿ ਸਲਾਬ ਜਿੱਦਾਂ ਕਹਿ ਸਕਦੇ ਆਪਾਂ, ਹੜ੍ਹਾਂ ਵਾਲੇ ਹਾਲਾਤ ਹੀ ਬਣੇ ਪਏ ਨੇ ਤੇ ਸਲਾਬ ਦੀ ਤਰ੍ਹਾਂ। ਦਾਰੇ ਬਾਈ, ਬਾਹਲਾ ਮੀਂਹ ਆ ਨਾ, ਨਾ ਤਾਂ ਘਰੇ ਜੀ ਲਾ, ਰੱਚ ਵੀ ਲੱਗੀ ਪਈ ਆ ਵੀ ਖੇਤ ਪਤਾ ਨਹੀਂ ਕੀ ਹੋਇਆ ਹੋਊਗਾ। ਆਹ ਤਾਂ ਨਹਿਰ ਜਿੰਨਾ ਪਾਣੀ ਤਾਂ ਉਰੇ ਹੋਇਆ ਪਿਆ। 22 ਘੰਟੇ ਹੋ ਗਏ ਮੀਂਹ ਪੈਂਦੇ ਨੂੰ। ਹੋਰ ਠੀਕ ਹੈ? ਮਾਲ ਸਾਡਾ ਸਾਰਾ ਫੀਡ ਫੂਡ ਭਿੱਜ ਗਈ, ਬੁਰਾ ਹਾਲ ਹੋ ਗਿਆ, ਸਾਰੇ ਚੌਂਕੇ ਕੋਠੇ। ਟਿੰਕੂ, ਕਿਵੇਂ? ਲੋਟ ਨਹੀਂ ਮੰਦਾ ਜੁਮ ਵੀ ਨੁਕਸਾਨ ਬਾਈ ਆੜਤੀ ਨੂੰ ਵੀ ਐ ਹੁੰਦਾ ਵੀ ਜ਼ਿਮੀਂਦਾਰ ਦੇ ਫਸਲ ਵਧੀਆ ਹੋਊ। ਤੇਰਾ ਕੀ ਨੁਕਸਾਨ ਹੋ ਗਿਆ ਟਿੰਕੂ ਅੱਜ? ਹੋਰ ਤਾਂ ਨਹੀਂ ਹੋਇਆ? ਸਾਡੇ ਤਾਂ ਫੀਡ ਫੂਡ ਸਾਰਾ ਕੁਝ ਭਿੱਜ ਗਿਆ। ਕਾਗਜ਼ ਪਾ ਦੇ ਮੰਮੀ, ਕਾਗਜ਼ ਪਾ ਦੇ। ਇੱਧਰ ਸੇਠ ਦੇ ਪਾਣੀ ਪੈ ਗਿਆ ਅੰਦਰ। ਕਿਵੇਂ ਗੱਲਬਾਤ ਵੀਰੀ? ਕਿਵੇਂ ਗੱਲਬਾਤ ਸੇਠ ਦੇ? ਬੱਬੀ, ਰੇਨਕੋਟ ਪਾਈ ਫਿਰਦਾ ਤੂੰ ਤਾਂ। ਕਿਵੇਂ ਗੱਲਬਾਤ? ਕੀ ਹੋ ਗਿਆ ਸੇਠ ਦੇ? ਉਹ ਸਾਡਾ ਸਾਰੇ ਨੇ ਭਿੱਜੀ ਕੁਛ ਨੀ। ਓਏ ਆਹ ਪਾ ਰਹੇ ਤੇ ਮੋਮੀ ਕਾਗਜ਼ ਪਾ ਰਹੇ ਹੋ। ਕਿੰਨਾ ਕੁ ਨੁਕਸਾਨ ਹੈ ਕਿ ਉਹਦੇ ਵਾਂਗ ਭਗਵੰਤ ਮਾਨ ਵਾਂਗੂ ਹੋਈ ਜਾਂਦਾ?
ਨੁਕਸਾਨ ਤਾਂ ਹੋਈ ਜਾਂਦਾ ਹੀ ਹੈ।
ਕਹਿੰਦਾ ਇਹ ਤਾਂ ਹੋਈ ਜਾਂਦਾ।
ਹਟਿਆ ਨਹੀਂ ਗਾ, ਹੋਈ ਜਾਂਦਾ ਨੁਕਸਾਨ।
ਦੇਖੋ ਜੀ, ਬਹੁਤ ਬੁਰਾ ਹਾਲ ਹੈ। ਹੱਸੇ ਬਿਨਾਂ ਸਰਦਾ ਨਹੀਂ, ਰੋ ਕੇ ਕੁਛ ਬਣਦਾ ਨਹੀਂ। ਸਾਡੇ ਪਿੰਡ ਦਾ ਟੌਪ ਦਾ ਮਿਸਤਰੀ ਅਜੀਤ ਸਿੰਘ, ਉਹਦਾ ਵੀ ਘਰ ਚ ਆਉਣ ਲੱਗ ਗਿਆ ਅੱਜ। 22 ਘੰਟੇ 'ਚ ਇੰਨਾ ਬੁਰਾ ਹਾਲਾਤ ਨੇ। ਇਹ ਮੈਂ ਇੱਕ ਚੌਂਕ ਦੇ ਹਾਲਾਤ ਦਿਖਾ ਰਿਹਾ, ਸਾਰੇ ਪਿੰਡ ਦੇ ਖੇਤਾਂ ਦੇ ਦਿਖਾਊਂਗਾ, ਦੋ ਦਿਨਾਂ 'ਚ ਦਿਖਾਊਂ। ਬਹੁਤ ਬੁਰਾ ਹਾਲ ਹੈ ਜੀ। ਬਣੇ ਰਹੋ ਬਲੌਗ ਨਾਲ, ਦੇਖਿਓ ਕਿੰਨਾ। ਕਿਵੇਂ ਜੀਤ, ਪਾਇਆ ਕਾਗਜ਼? ਟੌਪ ਦੇ ਮਿਸਤਰੀ ਦਾ ਘਰ ਚ ਹੋ ਰਿਹਾ, ਤੂੰ ਆਪਦੇ ਘਰੇ ਜ਼ੋਰ ਨਹੀਂ ਲਾਉਂਦਾ। ਕਿਉਂ ਰੇ? ਦੇਖੋ ਜੀ ਪਾਣੀ, ਜਿਵੇਂ ਨਹਿਰ ਦਾ ਪਾਣੀ ਆਉਣਾ ਹੁੰਦਾ, ਇਸ ਤਰ੍ਹਾਂ ਪਾਣੀ ਆ ਰਿਹਾ। ਹਾਂਜੀ, ਜੋ ਟਾਈਮ ਹੈ ਤਕਰੀਬਨ 11 ਵੱਜ ਚੁੱਕੇ ਨੇ। ਕਿਵੇਂ ਮਨਪ੍ਰੀਤ? ਠੀਕ ਆ ਬਈ। ਬਹੁਤ ਬੁਰਾ ਹਾਲ ਹੈ ਜੀ। ਤਕਰੀਬਨ 22 ਘੰਟੇ ਹੋ ਗਏ ਨੇ ਮੀਂਹ ਪੈਂਦੇ ਨੂੰ ਤੇ ਝੋਨੇ ਝਾਨੇ ਤਾਂ ਡੁੱਬ ਗਏ, ਬਹੁਤ ਪਾਣੀ ਆ ਉੱਥੋਂ, ਮਤਲਬ ਕਿ ਥੋੜ੍ਹੇ ਥੋੜ੍ਹੇ ਦੀਂਹਦੇ ਨੇ ਖੇਤ ਵੀ। ਮੈਂ ਇੱਥੇ ਨਹੀਂ ਜਾ ਕੇ ਆਇਆ ਤੇ ਸਾਰੇ ਬਰਾਂਡੇ ਬਰੂੰਡੇ ਚ ਆਉਣ ਲੱਗ ਗਏ ਨੇ। ਖਾਲ ਫੀਡ ਭਿੱਜ ਗਈ ਸਾਰੀ, ਬਹੁਤ ਨੁਕਸਾਨ ਹੈ, ਤੂੜੀ ਖਰਾਬ ਹੋ ਗਈ। ਤੇ ਹੁਣ ਤੁਹਾਨੂੰ ਪਿੰਡ ਦਾ ਗੇੜਾ ਮਰਵਾਉਣਾ। ਫਿਰ ਨਹੀਂ ਤੇ ਕੋਈ ਬੰਦਾ ਹੀ ਹੈ ਜਿਹਨੂੰ ਸਰਦਾ ਨਹੀਂ ਕੰਮ ਤੋਂ ਬਾਹਰ ਨਿਕਲਿਆ। ਬਹੁਤ ਹੀ ਬੁਰਾ ਹਾਲ ਹੈ ਤੇ ਕੁਦਰਤ ਦੀ ਕਰੋਪੀ ਕਹਿ ਸਕਦੇ ਹਾਂ ਆਪਾਂ, ਕੁਦਰਤ ਬਲਵਾਨ ਹੈ। ਤੇ ਇਹਨੂੰ ਆਪਾਂ ਵੀ ਕਿਸੇ ਹਿਸਾਬ ਨਾਲ ਵੀ ਕਹਿ ਦਈਏ ਵੀ ਆਪਾਂ ਉਹਦੇ ਤੇ ਜ਼ੋਰ ਨਹੀਂ। ਕਿਵੇਂ ਹੋ ਓਏ? ਆਪਣਾ ਜਿਹੜਾ ਪੁਲੀ ਵਾਲਾ ਬੰਨ੍ਹ ਹੈ, ਉਹ ਬੰਦ ਕਰ ਦਈਏ ਆਪਾਂ।
ਕਿਹੜਾ? ਉਹਦਾ ਵੱਢਣਾ ਬਾਈ ਯਾਰ। ਮੇਰੀ ਜੀ ਨਹੀਂ ਮਰਦੀ।
ਵੱਢਣਾ ਉਧਰ ਕਿਵੇਂ? ਇੱਧਰ ਸਾਰਾ ਡੁੱਬ ਗਿਆ ਆਪਣਾ।
ਤੇਰਾ ਤਾਂ ਗਾਹਾਂ ਨਾ।
ਮੇਰਾ ਗਾਹਾਂ ਤਾਂ ਮੇਰੇ ਤਾਂ ਸਾਰਾ ਇਕੱਠਾ ਹੁੰਦਾ, ਇਹ ਬੰਦ ਕਰਨਾ ਪਤਾ ਨਹੀਂ ਕਿਹਨੇ ਖੋਲ੍ਹਿਆ ਉਹ।
ਕਿਹੜਾ?
ਆਹ ਪਿੱਦੀ ਦੀ ਮੋਟਰ ਕੋਲੇ।
ਚੱਲ ਚੱਲ ਮੋੜ।
ਉਹ ਬੰਦ ਕਰ ਦੇ ਚੰਗਾ। ਤੇ ਬਹੁਤ ਬੁਰਾ ਹਾਲ ਹੈ ਜੀ। ਇੱਧਰ ਸਾਡੇ ਡਾਕਟਰ ਸਾਹਿਬ ਵੀ ਬੈਠੇ ਨੇ। ਡਾਕਟਰ ਸਾਹਿਬ, ਕਿਵੇਂ ਹੋ? ਬਹੁਤ ਬੁਰਾ ਹਾਲ ਹੈ ਡਾਕਟਰ ਸਾਹਿਬ। ਠੰਡ ਕਰਕੇ ਨਾ ਦੋ ਤਿੰਨ ਵਾਰੀ ਚਾਹ ਪੀ ਲਈ, ਨਾਲ ਤਾਂ ਸਿਰ ਪਾਟੀ ਜਾਂਦਾ, ਨਾਲੇ ਉਲਟੀ ਵਾਂਗ ਹੋ ਗਿਆ। ਕਾਰਨ ਕੀ ਹੈ? ਤੇ ਆਹ ਬਣ ਗਿਆ ਬਾਈ ਬਣੇ ਖਰਾਬ ਕਰੇ, ਬਾਹਲਾ ਔਖਾ ਸਰੀਰ। ਤੇ ਕਿਵੇਂ ਆ ਖੇਤਾਂ 'ਚ ਕਾਲੇ? ਬਾਹਲਾ।